Sandeep, ਕੀ ਬਣਾਉਣ ਲੱਗੀ ਆ?
ਹਾਂਜੀ। ਖਿਚੜੀ ਲੱਗੀ ਬਣਾਉਣ ਮੰਮੀ ਜੀ।
ਖਿਚੜੀ? ਤੈਨੂੰ ਪਤਾ ਨਾ ਵੀ ਮੈਨੂੰ ਨਹੀਂ ਪਸੰਦ ਖਿਚੜੀ।
ਤੇ ਮੰਮੀ ਹੋਰ ਕੀ ਖਾਣਾ ਫੇਰ? ਤੁਸੀਂ ਹਲਕਾ ਖਾਣਾ ਸਗੋਂ ਠੀਕ ਆ।
ਮੈਂ ਤੈਨੂੰ ਕਿਹਾ ਸੀ ਦਾਲ ਚਾਵਲ ਬਣਾ ਲਾ।
ਤੇ ਵੀ ਤੇ ਦਾਲ ਚੌਲ ਹੀ ਆ, ਇਹਦਾ ਕੀ ਆ? ਮਿਕਸੀ ਆ।
ਤੂੰ ਤਾਂ ਬਸ ਮੇਰੀ ਗੱਲ ਮੰਨਣੀ ਨਹੀਂ ਹੁੰਦੀ, ਅੱਗੋਂ ਜਵਾਬ ਦੇਣੇ ਹੁੰਦੇ ਆ। ਇਹੋ ਹੀ ਬਸ ਤੈਨੂੰ ਆਉਂਦਾ ਸਾਰਾ ਕੁਝ।
ਮੰਮੀ, ਇੰਨੀ ਗਰਮੀ 'ਚ ਨਾ ਮੇਰੇ ਕੋਲ ਰੋਟੀ ਨਹੀਂ ਬਣਦੀ ਹੈਗੀ।
ਆਵਾਜ਼ ਬੜੀ ਆਉਣ ਦੀ, ਪਤਾ ਨਹੀਂ ਕੀ ਗੱਲ ਹੋਈ ਆ।
ਤੁਸੀਂ ਆਪੇ ਬਣਾ ਲਓ ਫਿਰ ਜੋ ਬਣਾਉਣਾ।
ਆਹੋ ਹੀ ਜਵਾਬ ਦੇਣੇ ਸਿੱਖੀ ਆ। ਬਣਾ ਹੁਣ ਜੋ ਬਣਾਉਣਾ ਆ, ਬਣਵਾਉਣਾ ਤਾਂ ਮੈਂ ਤੇਰੇ ਕੋਲੋਂ ਹੀ ਆ।
ਚਲੋ ਦਾਲ ਚੌਲ ਹੀ ਬਣਾ ਦਿੰਨੀ ਆ।
ਮੰਮੀ, ਆਵਾਜ਼ ਕਦੀ ਆਉਣ ਦੀ ਆ ਰਸੋਈ ਚੋਂ?
ਕਾਹਦੀ ਆਵਾਜ਼ ਆਉਣੀ ਆ? ਮੈਂ ਹੀ ਸੰਦੀਪ ਨੂੰ ਕਹਿਣ ਡਈ ਸੀ ਵੀ ਕੀ ਬਣਾਇਆ ਆ, ਕਹਿੰਦੀ ਖਿਚੜੀ ਬਣਾ ਲਈ ਆ।
ਮੰਮੀ, ਮੇਰੀ ਗੱਲ ਸੁਣ, ਤੈਨੂੰ ਵੀ ਪਤਾ ਵਾ ਵੱਡਾ ਭਰਾ ਤੇ ਇੱਥੇ ਹੈ ਨਹੀਂ ਆ, ਤੇ ਭਾਬੀ ਵੀ ਕਿਹੜੇ ਹਾਲਾਤਾਂ 'ਚ ਆ, ਤੇ ਤੂੰ ਆਪੇ ਬਣਾ ਲੈਂਦੀ ਹਾਂ।
ਅੱਛਾ, ਮੈਂ ਹੀ ਸਾਰੀ ਉਮਰ ਕੰਮ ਕਰਦੀ ਰਹਿਣਾ ਹੁਣ? ਬਥੇਰਾ ਕੀਤਾ ਆ, ਤਾਂ ਹੀ ਤੇ ਵਿਆਹ ਕੀਤਾ ਸੀ ਵੀ ਨੋਵਾਂ ਆਉਣ ਤੇ ਉਹ ਕੰਮ ਕਰਨ।
ਅਮ, ਮੰਮੀ, ਤੈਨੂੰ ਪਤਾ ਹੀ ਆ ਉਹ ਕਿਹੜੇ ਹਾਲਾਤਾਂ ਵਿੱਚ ਆ, ਤੇ ਤੂੰ ਆਪ ਹੀ ਮਾਸਾ ਹੱਥ ਪਰ ਹਿਲਾ ਲਿਆ ਕਰ ਹਾਂ।
ਅਸੀਂ ਵੀ ਇਸੇ ਹਾਲਾਤਾਂ 'ਚ ਹੀ ਕਰਦੇ ਰਹੇ ਕੰਮ ਸਾਰੇ, ਹੋਰ ਨੌਕਰ ਨਹੀਂ ਸੀ ਲਾਏ।
ਉਹ ਮੰਮੀ, ਭਰਾ ਦਾ ਜਦੋਂ ਫੋਨ ਆਉਂਦਾ ਨਾ, ਉਹ ਸਭ ਤੋਂ ਪਹਿਲਾਂ ਭਾਬੀ ਨੂੰ ਪੁੱਛਦਾ ਵਾ ਵੀ ਭਾਬੀ ਠੀਕ ਠਾਕ ਆ, ਤੇ ਮੈਂ ਕਦੀ ਨਹੀਂ ਉਹਨੂੰ ਦੱਸਿਆ ਵੀ ਤੁਹਾਡੀਆਂ ਨੂੰਹਾਂ ਸੱਸਾਂ ਦੀਆਂ ਇੰਨੀਆਂ ਲੜਾਈਆਂ ਹੁੰਦੀਆਂ ਵਾ। ਜੇ ਮੈਂ ਉਹਨੂੰ ਦੱਸਾਂ ਤੇ ਉਹਦੇ ਤੇ ਕੀ ਬੀਤੇ ਵੀ ਮਗਰੋਂ ਆਹ ਖਿਆਲ ਰੱਖਣ ਦੇ ਮੇਰੀ ਘਰ ਦੀ ਦਾ।
ਅੱਛਾ, ਫਿਰ ਉਹ ਰੱਖ ਲਿਆ ਆ ਕੇ ਖਿਆਲ, ਮੈਂ ਨਹੀਂ ਰੱਖਦੀ ਤੇ ਤੂੰ ਵੀ ਉਹਦੀ ਬੋਲੀ ਬੋਲਦਾ ਮੁੰਡਿਆ, ਤੈਨੂੰ ਵੀ ਨਹੀਂ ਦਿਸਦਾ ਕੁਛ ਵੀ।
ਮੰਮੀ, ਉਹ ਘਰ ਉੱਥੇ ਵਿਹਲਾ ਬਿਠਾ ਵਾ, ਕਮਾਈ ਕਰਨ ਗਿਆ ਵਾ, ਸਾਡੇ ਵਾਸਤੇ ਗਿਆ ਵਾ।
ਨਹੀਂ, ਮੈਂ ਕਿਹੜੀ ਰਫਲ ਰੱਖੀ ਉਹਦੇ ਮੋਢੇ ਤੇ ਵੀ ਜਿਹੜਾ ਉਹਨੂੰ ਮੈਂ ਸਤਾਉਂਦੀ ਰਹਿਨੀ ਆ? ਕੰਮ ਤੋਂ ਕਹਿੰਨੀ ਆ।
ਉਹ ਮੰਮੀ, ਮੈਂ ਤਾਂ ਇਹੋ ਗੱਲ ਕਹਿਣਾ ਵਾ ਵੀ ਪਰਿਵਾਰ 'ਚ ਸਾਰੇ ਜਣੇ ਖੁਸ਼ ਰਿਹਾ ਕਰੋ। ਕਿੰਨੇ ਕੁ ਜਣੇ ਜੀ ਆ? ਤਿੰਨ ਤੇ ਅਸੀਂ ਜੀ ਆ। ਉਹ ਸੁੱਖ ਨਾਲ ਖੁਸ਼ੀ ਹੋਣ ਵਾਲੀ ਘਰ 'ਚ ਤੇ ਰੌਣਕ ਲੱਗ ਜਾਣੀ ਆ, ਤੇ ਤੂੰ ਆਪ ਹੀ ਹੁਣ ਹਾਲਾਤਾਂ ਨੂੰ ਸਮਝੇ ਤੇ ਤਰੀਕੇ ਨਾਲ ਰਿਹਾ ਕਰ।
ਤੂੰ ਮੈਨੂੰ ਬਹੁਤੇ ਤਰੀਕੇ ਨਾਲ ਸਮਝਾ। ਆਇਆ ਤੂੰ ਵੱਡਾ ਸਿਆਣਾ, ਕਿੱਡਾ ਮੇਰਾ ਪਿਓ ਬਣ ਬਣ ਬਹਿੰਦਾ ਆ। ਨਾਲੇ ਜਨਾਨੀਆਂ ਨੂੰ ਕੰਮ ਸੱਜਦੇ ਕਰਦੇ, ਮੁੰਡੇ ਨਹੀਂ ਕਰਦੇ ਚੰਗੇ ਲੱਗਦੇ, ਤੂੰ ਕਰ ਲੇਗਾ।
ਚੰਗਾ ਮੰਮੀ, ਮੈਂ ਤੈਨੂੰ ਸਮਝਾਉਣਾ ਹੀ ਸਮਝਾਤਾ ਵਾ। ਮੈਂ ਤਾਂ ਉਹ ਗੱਲ ਕਰਨਾ ਵੀ ਲੈ ਘਰ 'ਚ ਕਲੇਸ਼ ਨਾ ਪਵੇ, ਤੇ ਇਹਨੇ ਕਲੇਸ਼ ਜ਼ਿਆਦਾ ਵਧਾਇਆ ਵਾ। ਅਜੇ ਭਰਾ ਨੂੰ ਪਤਾ ਲੱਗੇ ਤੇ ਪਤਾ ਨਹੀਂ ਕੀ ਹੋਵੇ।
ਮਿਰਚਾਂ ਤਾਂ ਲੱਗਦਾ ਲੱਗੀਆਂ ਹੀ ਨਹੀਂ ਆ, ਇੱਕ ਵੀ ਨਹੀਂ ਦਿਖਣ ਦੀ ਇੱਥੇ।
ਭਾਬੀ ਜੀ, ਆ ਕਰੀ ਜਾਂਦੇ ਜੇ?
ਮੈਂ ਨਾ ਮਿਰਚਾਂ ਲੈਣ ਆਈ ਆ।
ਭਾਬੀ ਜੀ, ਤੁਹਾਨੂੰ ਕਿੰਨੀ ਵਾਰ ਕਿਹਾ ਵਾ ਵੀ ਘਰ ਦੇ ਛੋਟੇ ਮੋਟੇ ਕੰਮ ਹੁੰਦੇ, ਤੁਸੀਂ ਮੈਨੂੰ ਦੱਸ ਦਿਆ ਕਰੋ ਤੇ ਤੁਸੀਂ ਆਪ ਨਾ ਕਰਿਆ ਕਰੋ। ਭਾਈ ਨੂੰ ਜੇ ਪਤਾ ਲੱਗਾ ਨਾ ਤੇ ਭਾਈ ਨੇ ਪਤਾ ਕਿੰਨਾ ਗੁੱਸਾ ਕਰਨਾ ਵਾ।
ਰਾਹੁਲ, ਮੈਂ ਤੇ ਲੱਗੀ ਸੀ ਖਿਚੜੀ ਬਣਾਉਣ ਤੇ ਮੰਮੀ ਕਹਿੰਦੇ ਦਾਲ ਚੌਲ ਬਣਾ, ਤੇ ਫਿਰ ਮਿਰਚਾਂ ਤਾਂ ਚਾਹੀਦੀਆਂ ਹੀ ਨਾ ਹੁਣ, ਫਿਰ ਮੈਂ ਕੀ ਕਰਾਂ?
ਭਾਬੀ, ਮੰਮੀ ਨੂੰ ਤੇ ਆਪ ਚਾਹੀਦਾ ਸੀਗਾ ਵੀ ਤੁਹਾਡੇ ਨਾਲ ਕੰਮ ਕਰਾਵੇ, ਪਰ ਪਤਾ ਨਹੀਂ ਮੰਮੀ ਨੂੰ ਕਦੋਂ ਸਮਝ ਆਉਣੀ ਆ। ਭਾਬੀ, ਤੁਸੀਂ ਇੱਦਾਂ ਕਰੋ, ਜਾਓ, ਮੈਂ ਮਿਰਚਾਂ ਤੋੜ ਕੇ ਲੈ ਆਉਂਦਾ ਰਸੋਈ 'ਚ।
ਚਲ ਠੀਕ ਆ।
ਨਾਲੇ ਭਾਬੀ, ਘਰ ਦਾ ਕੋਈ ਵੀ ਨਿੱਕਾ ਮੋਟਾ ਜਾਂ ਵੱਡਾ ਕੋਈ ਵੀ ਤੇ ਕੰਮ ਹੋਏ, ਠੀਕ ਆ, ਤੁਸੀਂ ਮੈਨੂੰ ਕਹਿਣਾ ਵਾ, ਆਪ ਨਹੀਂ ਕਰਨਾ। ਜੇ ਭਾਈ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਤੇ ਮਿੰਟ 'ਚ ਮੈਨੂੰ ਫੋਨ ਲਾ ਦੇਣਾ ਵਾ।
ਨਹੀਂ ਕੁਝ ਕਹਿੰਦੇ ਤੇਰੇ ਭਾਜੀ ਤੈਨੂੰ।
ਆਹ, ਨਾਲੇ ਮੈਂ ਘਰ ਵਿਹਲਾ ਕੀ ਕਰਨ ਡਿਆ ਵਾ।
ਚੱਲ ਦੇਖ ਲੈ ਫਿਰ, ਮਿਰਚਾਂ ਜੇ ਹੈਗੀਆਂ ਠੀਕ ਆ, ਨਹੀਂ ਤਾਂ ਬਾਜ਼ਾਰੋਂ ਲੈ ਆਈ।
ਚਲੋ ਠੀਕ ਹੈ ਭਾਬੀ, ਮਿਰਚ ਤਾਂ ਕੋਈ ਲੱਗੀ ਨਹੀਂ ਮੈਨੂੰ ਲੱਗਣ ਡਿਆ।
ਮੰਮੀ ਜੀ, ਤੁਹਾਨੂੰ ਪਤਾ rakhri ਆਉਂਦੀ ਆ ਤੇ ਮੇਰਾ ਭਰਾ ਨਾ ਕੰਮ ਵਿੱਚ ਬਿਜ਼ੀ ਰਹਿੰਦਾ ਵਾ, ਦੁਕਾਨ ਤੇ ਰਹਿੰਦਾ ਉਹ, ਤੇ ਉਹਦੇ ਕੋਲ ਤੇ ਆਇਆ ਨਹੀਂ ਜਾਣਾ, ਤੇ ਮੈਂ ਹੋਵਾਂ ਕਿਸੇ ਦਿਨ।
ਨਹੀਂ ਨਹੀਂ, ਤੂੰ ਨਹੀਂ ਕਿਤੇ ਵੀ ਜਾਣਾ। ਤੈਨੂੰ ਮੈਂ ਕਿੰਨੀ ਵਾਰੀ ਮਨਾ ਕੀਤਾ, ਇੱਕ ਵਾਰੀ ਤੈਨੂੰ ਸਮਝ ਕਿਉਂ ਨਹੀਂ ਲੱਗਦੀ? ਤੂੰ ਕਿਤੇ ਨਹੀਂ ਓਨੀ ਦੇਰ ਜਾਣਾ। ਮੇਰੀ ਗੱਲ ਸੁਣ, ਆਪਣੇ ਭਰਾ ਨੂੰ ਨਾ ਇੱਥੇ ਹੀ ਬੁਲਾ ਲਾ। ਉਹ ਕਿਹੜਾ ਕਿਤੇ ਰਹਿੰਦਾ ਲੁਧਿਆਣੇ, ਆ ਤੇ ਹੈਗਾ ਆ।
ਤਾਂ ਮੰਮੀ ਜੀ, ਭੈਣਾਂ ਹੀ ਜਾਂਦੀਆਂ ਹੁੰਦੀਆਂ ਭਰਾਵਾਂ ਦੇ ਘਰ।
ਕੋਈ ਗੱਲ ਨਹੀਂ, ਭਰਾ ਵੀ ਆ ਜਾਂਦੇ ਹੁੰਦੇ ਆ। ਜੇ ਚਾਅ ਹੋਵੇ ਨਾ ਭਰਾ ਨੂੰ rakhri ਬਣਾਉਂਦਾ, ਉਹ ਆ ਕੇ ਬਣਾ ਵੀ ਲੈਂਦਾ ਹੁੰਦਾ ਆ। ਉਹਨੂੰ ਪਤਾ ਹੀ ਹੈ ਨਾ ਵੀ ਤੂੰ ਕਿਸ ਹਾਲਾਤ 'ਚ ਆ। ਤੂੰ ਉਹਨੂੰ ਏਦਾਂ ਕਰ, ਅੱਜ ਹੀ ਬੁਲਾ ਲਾ ਤੇ rakhri ਬੰਨ੍ਹ ਦੇ ਲਿਆ ਕੇ। ਰਾਹੁਲ ਆਪੇ ਤੈਨੂੰ ਲਿਆ ਦਿੰਦਾ ਬਾਜ਼ਾਰੋਂ rakhri.
ਚਲੋ ਠੀਕ ਆ ਮੰਮੀ ਜੀ, ਜੇ ਤੁਸੀਂ ਕਹਿੰਦੇ ਜੇ ਤਾਂ ਇੱਥੇ ਹੀ ਬੁਲਾ ਲੈਣੀ ਫਿਰ।
ਕਰ ਲਾ ਫੋਨ ਆਪਣੇ ਭਰਾ ਨੂੰ।
ਪਰ ਮੰਮੀ, ਮੈਂ ਮੰਮੀ ਉਹਨਾਂ ਨੂੰ ਕਿਹਾ ਸੀ ਕਿ ਮੈਂ ਆਵਾਂਗੀ, ਦੋ ਚਾਰ ਦਿਨ ਰਹਿ ਆਉਂਦੀ ਤੇ ਮੈਨੂੰ ਵੀ ਚੱਲ ਸ਼ਾਂਤੀ ਮਿਲਦੀ।
ਚੱਲ ਕੋਈ ਗੱਲ ਨਹੀਂ, ਅਗਲੀ ਵਾਰੀ ਚੱਲ ਜੀ। ਜਾਂ ਕਰ ਫੋਨ, ਤੈਨੂੰ ਬੁਲਾ ਇੱਥੇ।
ਚਲੋ ਠੀਕ ਆ।
ਕਿੱਡੀ ਇਹਨੂੰ ਇੱਥੇ ਵੇਖਾਂ ਘੁੱਟਣ ਹੋਣ ਡਈ ਆ, ਜਿਹੜੀ ਇਹਨੂੰ ਸ਼ਾਂਤੀ ਚਾਹੀਦੀ ਆ। ਤੇ ਫੇਰ ਆਹ ਨਿੱਕਾ ਮੁੰਡਾ ਤੇ ਕਹਿੰਦਾ ਵੀ ਤੂੰ ਫਿਰ ਬੋਲਦੀ ਆ। ਇਹਦੀਆਂ ਗੱਲਾਂ ਤੋਂ ਹੀ ਬੋਲਦੀ ਆ ਮੈਂ, ਜਿੱਦਾਂ ਦੀਆਂ ਗੱਲਾਂ ਕਰਦੀ ਆ।
ਹੈਲੋ।
ਹੈਲੋ, ਹਾਂ ਸੰਦੀਪ, ਕੀ ਹਾਲ ਆ?
ਮੇਰਾ ਠੀਕ ਆ ਜੀ, ਤੇ ਤੂੰ ਸੁਣਾ, ਠੀਕ ਆ?
ਬਸ ਵਧੀਆ ਵਧੀਆ। ਮੈਂ ਤਿਆਰੀ ਆ ਫਿਰ ਕੱਲ੍ਹ ਦੀ?
ਨਹੀਂ, ਮੇਰੀ ਤੇ ਨਹੀਂ ਤਿਆਰੀ ਹੈਗੀ। ਹੋਰ ਦੱਸ, ਮੰਮੀ ਨੀ ਠੀਕ ਠਾਕ ਆ?
ਮੰਮੀ ਹੁਣੀ ਤੇ ਠੀਕ ਆ, ਤੇ ਮੰਮੀ ਤੇ ਮੈਨੂੰ ਸਗੋਂ ਅੱਜ ਕਹਿਣ ਡੇ ਵੀ ਕੱਲ੍ਹ ਉਹਨੇ ਆਉਣਾ ਵਾ। ਮੈਂ ਚੱਲ ਮੈਂ ਆਪ ਹੀ ਫੋਨ ਕਰਕੇ ਸੰਦੀਪ ਨੂੰ ਕਹਿ ਦਾਂਗਾ ਵੀ ਖੇਚਲ ਨਾ ਕਰੀ, ਮੈਂ ਤੈਨੂੰ ਬੱਸ ਸਟੈਂਡ ਤੋਂ ਲੈ ਜਾਵਾਂਗਾ।
ਨਹੀਂ, ਪਤਾ ਕੀ ਆ, ਕੱਲ੍ਹ ਨੂੰ ਨਾ ਦੀਦੀ ਉਹਨਾਂ ਨੇ ਵੀ ਆਉਣਾ ਵਾ ਇੱਕ ਦੋ ਦਿਨ ਚ, ਤੇ ਫਿਰ ਮੇਰੇ ਕੋਲ ਘਰੋਂ ਨਿਕਲਿਆ ਨਹੀਂ ਜਾਣਾ ਹੈਗਾ। ਤੇ ਮੰਮੀ ਕਹਿਣ ਰਹੇ ਕਿ ਤੂੰ ਏਦਾਂ ਕਰ, ਆਪਣੇ ਭਰਾ ਨੂੰ ਵੀ ਇੱਥੇ ਬੁਲਾ ਲਾ।
ਓਹੋ ਸੰਦੀਪ, ਤੈਨੂੰ ਪਤਾ ਹੀ ਆ ਵੀ ਕਿੱਡੀ ਮੁਸ਼ਕਲ ਨਾਲ ਮੈਂ ਦੁਕਾਨ ਪਾਈ ਆ, ਹੁਣ ਮਾੜੀ ਮੋਟੀ ਚੱਲਣ ਲੱਗੀ ਆ, ਤੇ ਕੱਲ੍ਹ rakhri ਆ, ਤੇ rakhri ਤੇ ਤੈਨੂੰ ਪਤਾ ਮਾੜਾ ਜਿਹਾ ਸੀਜ਼ਨ ਦਾ ਹੁੰਦਾ ਹਿਸਾਬ ਕਿਤਾਬ, ਤੇ ਮੈਂ ਕਿੱਥੇ ਦੁਕਾਨ ਬੰਦ ਕਰਕੇ ਆਵਾਂਗਾ।
ਮੈਂ ਤੇ ਕਿਹਾ ਸੀ ਮੰਮੀ ਨੂੰ। ਤੇ ਚੱਲ ਫਿਰ ਤੂੰ ਏਦਾਂ ਕਰ, ਜੇ ਕੱਲ੍ਹ ਨਹੀਂ ਟਾਈਮ ਹੈਗਾ ਤੇ ਅੱਜ ਹੀ ਆ ਜਾ, ਦੋ ਘੰਟੇ ਚ ਹੋ ਕੇ ਚੱਲ ਜੀ।
ਅੱਜ ਵੀ ਫਿਰ ਸੰਦੀਪ ਹਲੇ ਤਾਂ ਟਾਈਮ ਕੁੱਖ ਵੀ ਨਹੀਂ ਹੋਇਆ। ਮੈਂ ਇੱਦਾਂ ਕਰਦਾ, ਫਿਰ ਤਿੰਨ ਕੁ ਵਜੇ ਤੱਕ ਆਉਣਾ ਤੇਰੇ ਕੋਲ।
ਚੱਲ ਠੀਕ ਆ, ਤੇ ਮੰਮੀ ਉਹਨਾਂ ਨੂੰ ਦੱਸ ਦੀ, ਠੀਕ ਆ?
ਆ ਉਹਨਾਂ ਦੇ ਤਿਆਰੀਆਂ ਤਿਉਰੀਆਂ ਕੀਤੀਆਂ। ਚੱਲ ਕੋਈ ਗੱਲ ਨਹੀਂ, ਮੈਂ ਕਹਿ ਦਾਂਗਾ ਮੰਮੀ ਨਾਲ, ਰੋਟੀ ਖਾਣ ਜਾਵਾਂਗਾ ਨਾ ਘਰ ਤੇ ਦੱਸ ਦਾਂਗਾ ਮੈਂ ਮੰਮੀ ਨੂੰ, ਤੇ ਮੈਂ ਆਉਣਾ ਤੇਰੇ ਵੱਲ ਚਾਰ ਵਜੇ।
ਹੂੰ। ਚੱਲ ਠੀਕ ਆ।
ਆਪੇ ਡੈਡੀ ਬਹਿ ਜਾਣਗੇ ਦੁਕਾਨ ਤੇ ਫਿਰ।
ਠੀਕ ਆ, ਚੰਗਾ।
ਓਕੇ ਓਕੇ, ਧਿਆਨ ਰੱਖੀ ਆਪਣਾ।
ਓਕੇ।
ਸੰਦੀਪ।
ਹਾਂਜੀ।
ਨਹੀਂ, ਤੂੰ ਕੱਲ ਆਪਣੇ ਭਰਾ ਨੂੰ ਫੋਨ ਕੀਤਾ ਸੀ ਤੇ ਆਇਆ ਨਹੀਂ ਸ਼ਾਮੀ, ਤੂੰ ਤੇ ਕਹਿੰਦੀ ਕੱਲ ਹੀ ਆ ਜਾਣਾ ਉਹਨੇ।
ਮੰਮੀ, ਉਹਨੂੰ ਨਾ ਕੰਮ ਪੈ ਗਿਆ ਸੀ, ਤੁਹਾਨੂੰ ਪਤਾ ਤਾਂ ਹੈ ਉਹਦੀ ਦੁਕਾਨ ਆ, ਤੇ ਦੁਕਾਨ ਤੇ ਗਾਹਕ ਆ ਗਏ, ਫਿਰ ਕਿੱਦਾਂ ਆਉਂਦਾ ਉਹ?
ਕਿਤੇ ਉਹਨੂੰ ਫੋਨ ਤੇ ਨਹੀਂ ਕਰਤਾ ਤੂੰ ਵੀ ਮੈਂ ਹੀ ਆ ਜਾਂਗੀ ਉੱਥੇ?
ਮੈਂ ਫੋਨ ਕਰ ਲਈ ਕਰਨਾ ਜਦੋਂ ਤੁਸੀਂ ਮਨਾ ਹੀ ਕਰਤਾ ਤੇ।
ਆਹੋ, ਤੇ ਫਿਰ ਉਹਨੂੰ ਕਹਿਣਾ rakhri ਬਣਾ ਲਾ ਆ ਕੇ। ਆਏਗਾ ਕਿ ਨਹੀਂ ਆਏਗਾ?
ਮੰਮੀ, ਉਹਨੇ ਆ ਜਾਣਾ, ਕਹਿੰਦਾ ਮੈਂ ਜਦੋਂ ਟਾਈਮ ਲੱਗ ਗਿਆ ਨਾ ਮੈਂ ਉਦੋਂ ਆ ਜਾਣਾ। ਜੇ ਅੱਜ ਲੱਗਾ ਤਾਂ ਉਹਨੇ ਅੱਜ ਹੀ ਆ ਜਾਣਾ।
ਚੱਲ ਠੀਕ ਆ, ਨਹੀਂ ਆਏਗਾ ਤਾਂ ਫੇਰ ਫੋਨ ਕਰਕੇ ਸੱਦ ਲਾ ਉਹਨੂੰ। ਤੇ ਉੱਥੇ ਨਹੀਂ ਮੈਂ ਜਾਣ ਦੇਣਾ ਤੈਨੂੰ।
ਠੀਕ ਆ। ਚਲੋ ਠੀਕ ਆ। ਇੰਨੇ ਚਾਵਾਂ ਨਾਲ ਉਡੀਕੀਦਾ rakhri ਦਾ ਤਿਉਹਾਰ, ਤੇ ਮੰਮੀ ਉਹ ਵੀ ਨਹੀਂ ਜਾਣ ਦੇਣ ਦੇ।
ਆ ਗਿਆ?
ਹਾਂ, ਹੋਰ ਸੰਦੀਪ ਠੀਕ ਆ?
ਹਾਂ, ਮੈਂ ਠੀਕ ਆ। ਚੱਲ, ਮੈਂ ਤਾਂ ਕੱਲ੍ਹ ਦੀ ਡਿੱਕਣ ਨਹੀਂ ਸੀ ਤੈਨੂੰ।
ਉਹ ਕੱਲ੍ਹ ਫਿਰ ਟਾਈਮ ਜਿਹਾ ਨਹੀਂ ਲੱਗਾ, ਦੁਕਾਨ ਤੇ ਗਾਹਕ ਗੂਕ ਤੇ ਮੈਂ ਚੱਲ ਅੱਜ ਤਾਂ ਹੀ ਮੈਂ ਇਸ ਵਕਤ ਆ ਗਿਆ ਵਾਂ ਕਿ ਮੈਂ ਕਿਹਾ ਗਿਆਰਾਂ ਕੁ ਵਜੇ ਨਾਲ ਮੁੜ ਜਾਵਾਂਗਾ, ਦੁਕਾਨ ਖੋਲ੍ਹ ਲਾਂਗਾ ਜਾ ਕੇ।
ਅੱਛਾ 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 ਚੱਲ ਠੀਕ ਆ। ਚੱਲ ਤੂੰ ਬਹਿ, ਮੈਂ ਨਾ ਪਾਣੀ ਲੈ ਕੇ ਆਉਣੀ ਆ,
ਅੱਛਾ,
ਨਾਲੇ ਮੰਮੀ ਨੂੰ ਭੇਜਦੀ ਆ।
ਵਾਹਿਗੁਰੂ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀਤੇ, ਕੀ ਹਾਲ ਆ?
ਬਹੁਤ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੀ?
ਹਾਂ ਹਾਂ, ਇਹ ਵੀ ਠੀਕ ਆ।
ਹੋਰ ਸਿਹਤ ਦੀ ਸੁਣਾਓ?
ਹੋਰ ਬਸ ਵਧੀਆ ਵਧੀਆ। ਹੋਰ ਮੰਮੀ ਡੈਡੀ ਠੀਕ ਆ?
ਹਾਂਜੀ ਹਾਂਜੀ, ਠੀਕ ਜੀ ਸਾਰਾ ਕੁਛ। ਯਸ।
ਸੰਦੀਪ ਤੇ ਤੈਨੂੰ ਕੱਲ ਡੀਕਣ ਡਈ ਸੀ, ਆਇਆ ਹੀ ਨਹੀਂ ਤੂੰ।
ਉਹ ਮਾਸੀ ਜੀ ਫਿਰ ਕੱਲ੍ਹ ਗਾਹਕ ਗੂਕ ਬੜਾ ਸੀ, ਤੁਹਾਨੂੰ ਪਤਾ ਦਿਨ ਤਿਉਹਾਰ ਆ, ਤੇ ਫਿਰ ਟਾਈਮ ਨਹੀਂ ਲੱਗਾ। ਮੈਂ ਤਾਂ ਹੀ ਇਸ ਵਕਤ ਆ ਗਿਆ, ਮੈਂ ਗਿਆਰਾਂ ਵਜੇ ਨਾਲ ਜਾ ਕੇ ਦੁਕਾਨ ਖੋਲ੍ਹ ਲਾਂਗਾ।
ਮੈਂ ਤੇ ਇਹਨੂੰ ਕਹਿਣ ਡਈ ਸੀ ਵੀ ਜਾ ਤੂੰ ਚੱਲ ਜਾ, ਕੁੜੀਆਂ ਦੇ ਪੇਕੇ ਜਾ ਕੇ rakhri ਬੰਨ੍ਹਦੀਆਂ, ਪਰ ਇਹ ਆਂਦੀ ਮੈਂ ਜਾਣਾ ਹੀ ਨਹੀਂ ਹੈਗਾ, ਮੇਰੇ ਭਰਾ ਨੇ ਆਪੇ ਆ ਜਾਣਾ ਆ। ਮੈਂ ਤੈਨੂੰ ਬੜਾ ਹੀ ਕਿਹਾ ਸੀ,
ਚਲੋ ਕੋਈ ਗੱਲ ਨਹੀਂ ਮਾਸੀ ਜੀ, ਕੁੜੀਆਂ ਦਾ ਇੰਨਾ ਵੀ ਜ਼ਰੂਰੀ ਨਹੀਂ ਹੁੰਦਾ, ਉਹਦੇ ਕੋਲ ਟਾਈਮ ਨਹੀਂ ਹੈਗਾ ਤੇ ਚਲੋ ਮੈਂ ਆ ਗਿਆ, ਕਿਹੜੀ ਗੱਲ ਹੈ ਇਹਦੀ।
ਪਰ ਨਹੀਂ ਨਾ, ਇਹ ਤੇ ਭੈਣਾਂ ਦਾ ਫਰਜ਼ ਬਣਦਾ ਆ, ਪਰ ਇਹਨੂੰ ਤੇ ਬੜਾ ਹੀ ਕਿਹਾ ਸੀ।
ਹਾਂਜੀ ਹਾਂਜੀ, ਇਹ ਤੇ ਸਗੋਂ ਮੰਮੀ ਵੀ ਬੜਾ ਯਾਦ ਕਰਨ ਡੇ ਸੰਦੀਪ ਤੈਨੂੰ, ਕਹਿੰਦੇ ਆਉਂਦੀ ਦੋ ਚਾਰ ਦਿਨ ਰਹਿ ਜਾਂਦੀ।
ਚੱਲ ਕੋਈ ਨਹੀਂ ਜੀਤੇ, ਮੈਂ ਫੇਰ ਕਿਸੇ ਦਿਨ ਆ ਜਾਊਂਗੀ।
ਹੂੰ।
ਮੈਂ ਤੇ ਕਿਹਾ ਸੀ ਦੋ ਦਿਨ ਰਹਿ ਲਾ, ਚੱਲ ਤੈਨੂੰ ਰਾਹੁਲ ਛੱਡ ਆਏਗਾ ਤੇ ਮੈਂ ਹੀ ਲੈ ਆਵਾਂਗੀ ਜਾ ਕੇ, ਪਰ ਇਹ ਤੇ ਆਂਦੀ ਵੀ ਮੈਂ ਜਾਣਾ ਹੀ ਨਹੀਂ, ਘਰੋਂ ਹਿੱਲਣਾ ਹੀ ਨਹੀਂ ਆ।
ਉਹ ਕੀ ਕਰੀਏ ਮਾਸੀ ਜੀ, ਪਹਿਲੇ ਸਾਡੇ ਬਿਨਾਂ ਦਿਲ ਨਹੀਂ ਸੀ ਲੱਗਦਾ ਹੁੰਦਾ ਤੇ ਹੁਣ ਮੈਨੂੰ ਲੱਗਦਾ ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ ਇਹਦਾ, ਤਾਂ ਹੀ ਤੇ ਆਉਂਦੀ ਨਹੀਂ ਗੀ।
ਆਹੋ ਆਹੋ, ਉਹੀ ਗੱਲ ਆ ਕਿ
ਹਾਂਜੀ ਹਾਂਜੀ। ਸੰਦੀਪ ਬੰਦੇ ਫਿਰ rakhri, ਮੇਰੀ ਭੈਣ ਹੈ, ਮੈਂ ਟਾਈਮ ਨਾਲ ਘਰ ਜਾਣਾ ਹੀ ਆ।
ਜੀਤੇ, ਚਾਹ ਤੇ ਪੀ ਲੈ ਪਹਿਲੇ, ਫੇਰ ਬੰਨ ਲੈਨੇ rakhri, ਇੰਨੀ ਕਾਹਦੀ ਜਲਦੀ ਆ।
ਨਹੀਂ, ਪਹਿਲੇ rakhri ਬੰਨੀ, ਆਹ ਕੰਮ ਕੰਪਲੀਟ ਕਰੀਏ ਪਹਿਲੇ।
ਚੱਲ ਹੋ ਹੋ ਗਾਂ ਬੰਨ ਬੰਨ rakhri, ਆ ਜਾ ਇੱਧਰ ਬੰਨ rakhri. ਹੋਰ ਸੁਣਾ ਤੂੰ ਕੰਮ ਕਰਦੀ?
ਪਤਾ ਕੀ ਕਹਿੰਦਾ ਕੰਮ ਕਾਰ ਮਾਸੀ ਜੀ, ਨਵੀਂ ਨਵੀਂ ਦੁਕਾਨ ਖੋਲ੍ਹੀ ਆ, ਤੁਹਾਨੂੰ ਪਤਾ ਮਾਰਕੀਟ 'ਚ ਅੱਜ ਕੱਲ੍ਹ ਕੰਪੀਟੀਸ਼ਨ ਬੜਾ ਵਾ ਤੇ ਹੌਲੀ ਹੌਲੀ ਮਾਰਕੀਟ ਬਣਨੀ ਆ, ਤਾਂ ਕਰਕੇ ਤਾਂ ਕਰਕੇ ਦਿਲ ਨਹੀਂ ਜੇ ਕਰਦਾ ਛੁੱਟੀ ਕਰਨ ਨੂੰ ਦੁਕਾਨ ਤੋਂ।
ਪੈਂਦੇ ਗਾਹਕ ਗੂਕ? ਅੱਛਾ ਅੱਛਾ, ਚੱਲ ਗਾਹਕ ਤੇ ਆਉਂਦਾ ਹੀ ਹੋਏਗਾ।
ਹਾਂਜੀ ਹਾਂਜੀ, ਬਸ ਤੁਰਿਆ ਰਹਿੰਦਾ ਸਮਝ ਲਓ।
ਹੂੰ।
rakhri ਬੜੀ ਸੋਹਣੀ ਲਿਆਂਦੀ ਹੈ ਭੈਣ ਐਤਕੀ।
ਉਹ ਰਾਹੁਲ ਲੈ ਕੇ ਆਇਆ ਹੈਗਾ।
ਅੱਛਾ ਅੱਛਾ ਅੱਛਾ। ਚੱਲ ਸੰਦੀਪ, ਮੈਨੂੰ ਨਾ ਹੁਣ ਜਾਣ ਦੇ, ਮੈਂ ਨਾ ਜਾ ਕੇ ਦੁਕਾਨ ਦਕੂਨ ਵੇਖਾਂ।
ਅੱਛਾ
ਆ ਲੈ ਭੈਣੇ, ਆ ਮੰਮੀ ਨੇ ਸੂਟ ਭੇਜਿਆ ਈ।
ਅੱਛਾ।
ਆਹ ਲੈ ਸੰਦੀਪ, ਆਹ ਤੇਰੇ ਭਰਾ ਦੀ ਕਮਾਈ ਚੋਂ ਥੋੜਾ ਜਿਹਾ ਪਿਆਰ।
ਚੱਲ ਠੀਕ ਆ, ਵਾਹਿਗੁਰੂ ਏਦਾਂ ਹੀ ਕਮਾਈ 'ਚ ਬਰਕਤ ਰੱਖੇ।
ਖੁਸ਼ ਆ?
ਹਾਂ ਹਾਂ।
ਭਾਜੀ ਨੇ ਕਦੋਂ ਕੁ ਆਉਣਾ ਵਾ?
ਉਹਨੂੰ ਤੇ ਅਜੇ ਲੱਗਣਾ ਹੀ ਆ ਜੀਤੇ, ਛੇ ਮਹੀਨੇ ਲੱਗ ਜਾਣੇ ਆ।
ਅੱਛਾ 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 ਅੱਛਾ, ਇਹ ਤੇ ਹੈ। ਤੇ ਰਾਹੁਲ ਵੀ ਨਹੀਂ ਲੱਭਣ ਡਿਆ ਅੱਜ ਘਰ ਕਿਤੇ, ਕਦੋਂ ਦਾ ਮੈਂ ਆਇਆ ਵਾਂ।
ਉਹ ਇੱਥੇ ਹੀ ਲਾਗੇ ਹੀ ਗਿਆ ਕਿਤੇ ਕੰਮ।
ਅੱਛਾ ਅੱਛਾ ਅੱਛਾ, ਚੱਲ ਠੀਕ ਆ ਸੰਦੀਪ, ਫਿਰ ਐ ਮੈਂ ਚੱਲਾਂ। ਉਹ ਸੰਦੀਪ ਜਿਹੜਾ ਮੁੰਡਾ ਦੁਕਾਨ ਤੇ ਰੱਖਿਆ ਨਾ, ਉਹ ਆ ਗਿਆ ਹੋਣਾ ਵਾ ਤੇ ਉਹਨੂੰ ਰੇਟਾਂ ਦਾ ਪਤਾ ਨਹੀਂ ਲੱਗਦਾ, ਤੇ ਮੈਂ ਟਾਈਮ ਨਾਲ ਜਾਵਾਂ ਮੈਂ ਵੀ।
ਤੇ ਰੁਕ ਜਾ, ਰੋਟੀ ਖਾ ਕੇ ਚੱਲ ਜੀ।
ਉਹ ਕੋਈ ਗੱਲ ਨਹੀਂ, ਫਿਰ ਜਿੱਦਣ ਮੰਮੀ ਹੁਣਾਂ ਨਾਲ ਆਵਾਂਗਾ ਨਾ ਤੇ ਫਿਰ ਰੋਟੀ ਖਾ ਕੇ ਜਾਵਾਂਗਾ।
ਕੋਈ ਗੱਲ ਨਹੀਂ, ਇੱਕ ਘੰਟੇ ਨਾਲ ਕੋਈ ਫਰਕ ਨਹੀਂ ਪੈ ਚਲਾ, ਮਾਸਾ ਲੇਟ ਚੱਲ ਜੀ।
ਉਹ ਕੋਈ ਗੱਲ ਨਹੀਂ ਸੰਦੀਪ, ਰੋਟੀ ਦੀ ਕੋਈ ਗੱਲ ਨਹੀਂ, ਕਿਸੇ ਦਿਨ ਮੰਮੀ ਹੁਣਾਂ ਨਾਲ ਆਵਾਂਗੇ ਨਾ, ਫਿਰ ਬਹਿ ਕੇ ਰੋਟੀ ਖਾਵਾਂਗੇ।
ਚੱਲ ਠੀਕ ਆ।
ਤੇ ਨਾਲੇ ਮਾਸੀ ਜੀ, ਜਦੋਂ ਦੀ ਮੈਂ ਦੁਕਾਨ ਪਾਈ ਤੁਸੀਂ ਇੱਕ ਵਾਰ ਨਹੀਂ ਆਏ, ਕਿਸੇ ਦਿਨ ਸਾਰਾ ਪਰਿਵਾਰ ਆਇਓ, ਠੀਕ ਆ?
ਕੋਈ ਨਹੀਂ, ਆਵਾਂਗੇ ਆਵਾਂਗੇ।
ਚੱਲ ਠੀਕ ਆ ਸੰਦੀਪ, ਮੈਨੂੰ ਹੈ ਫਿਰ ਕਰ ਵਿਦਿਆ, ਮੈਂ ਜਾਵਾਂ। ਹੈਂ।
ਚੱਲ।
ਓਏ ਚਲੋ ਠੀਕ ਆ ਮਾਸੀ ਜੀ, ਦਿਓ ਆਸ਼ੀਰਵਾਦ।
ਚੰਗਾ ਚੰਗਾ।
ਚਲਾ ਜਾ।
ਸੂਟ ਤੇ ਵੇਖ ਲਿਆ ਆ, ਆਂਦਾ ਮੈਂ ਬੜਾ ਵਧੀਆ ਸੂਟ ਲਿਆਂਦਾ। ਹੂੰ, ਸੂਟ ਲਿਆਂਦਾ ਇਹਨੇ, ਏਦਾਂ ਦਾ ਸੂਟ ਤੇ ਕਿਤੇ ਕੋਈ ਲਾਗਿਆਂ ਨੂੰ ਨਾ ਦਵੇ। ਫੋਨ ਹੀ ਨਹੀਂ ਚੁੱਕਣ ਡਈ ਕਿਤੇ। ਹੈਲੋ, ਹਾਂ ਅਮਨ ਤੂੰ ਠੀਕ ਆ? ਫੋਨ ਨਹੀਂ ਚੁੱਕਣ ਡਈ। ਹੈਂ, ਸੱਟ ਲੱਗ ਗਈ? ਜ਼ਿਆਦਾ ਤਾਂ ਨਹੀਂ ਲੱਗੀ? ਅੱਛਾ ਅੱਛਾ, ਮੈਨੂੰ ਤਾਂ ਤੂੰ ਡਰਾ ਕੇ ਰੱਖਤਾ, ਮੈਂ ਕਿਹਾ ਪਤਾ ਨਹੀਂ ਕਿੰਨੀਆਂ ਕੁ ਸੱਟਾਂ ਲੱਗ ਗਈਆਂ ਆ। ਮੈਂ ਤਾਂ ਤੇਰੀ ਇੱਥੇ ਉਡੀਕ ਕਰਨ ਡਈ ਆ। ਹੋਰ ਕੀ। ਚੱਲ ਠੀਕ ਆ ਫਿਰ, ਮੈਂ ਹੁਣ ਕੱਲ ਨੂੰ ਆਵਾਂਗੀ ਫਿਰ ਤੇਰੇ ਕੋਲ। ਚੰਗਾ ਫਿਰ।
ਕੀ ਆ ਮੰਮੀ, ਬੜੀ ਟੈਨਸ਼ਨ ਚ?
ਹੋਣਾ ਕੀ ਆ, ਅਮਨ ਆਉਣ ਡਈ ਸੀ, ਉਹਦਾ ਐਕਸੀਡੈਂਟ ਹੋ ਗਿਆ, ਉਹਦੇ ਸੱਟਾਂ ਲੱਗ ਗਈਆਂ।
ਮੰਮੀ ਜਾਤ ਨਹੀਂ ਸੱਟ ਲੱਗੀ?
ਸੱਟ ਤੇ ਸੱਟ ਹੀ ਹੁੰਦੀ ਹੈ ਨਾ, ਅੱਜ ਵਰੇ ਵਰੇ ਦੇਣੀ ਉਹਨੇ ਸੱਟ ਲਵਾ ਲਈ ਆ।
ਉਹ ਮੰਮੀ ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਅਸੀਂ ਕੱਲ ਨੂੰ ਚੱਲ ਜਾਂਗੇ। ਆ ਜਾ, ਪਾਣੀ ਪੀਣੀ ਪੀਆ।
ਮੈਂ ਤਾਂ ਸੋਚਿਆ ਹੀ ਆਏਗੀ ਤੈਨੂੰ rakhri ਰੁਖੜੀ ਬੰਨ ਦਊਗੀ।
ਉਹ ਚੱਲ ਕੋਈ ਨਹੀਂ ਮੰਮੀ, ਜੋ ਕਿਸਮਤ 'ਚ ਲਿਖਿਆ ਕੀ ਕਰ ਸਕਦੇ ਆ, ਕੱਲ ਨੂੰ ਅਸੀਂ ਚੱਲ ਜਾਂਗੇ, ਕੋਈ ਗੱਲ ਨਹੀਂ ਆ। ਤੂੰ ਆ ਪਾਣੀ ਪੂਣੀ ਪੀ।
ਮੰਮੀ, ਤੁਸੀਂ ਫਿਕਰ ਨਾ ਕਰੋ, ਮੈਂ ਸ਼ਾਮਾਂ ਦੀ ਟਿਕਟ ਬੁੱਕ ਕਰਾ ਲੈਣਾ ਵਾ ਤੇ ਚੱਲ ਜਾਂਗੇ, ਕੋਈ ਗੱਲ ਨਹੀਂ ਆ। ਮੰਮੀ, ਮੈਨੂੰ ਤੇ ਆਪ ਟੈਨਸ਼ਨ ਪਈ ਆ, ਵਰਿਆ ਵਰਿਆ ਦਿਨ ਹੀਗਾ, ਮੇਰਾ ਤੇ ਗੁੱਟ ਸੁੰਨਾ ਹੀ ਰਹਿ ਗਿਆ ਵਾ।
ਰਾਹੁਲ, ਤੂੰ ਏਦਾਂ ਕਿਉਂ ਕਹਿਣ ਡਿਆ ਗੁੱਟ ਸੁੰਨਾ ਰਹਿ ਗਿਆ? ਨਾਲੇ ਮੰਮੀ, ਕੀ ਗੱਲ ਹੋਈ, ਤੁਸੀਂ ਰੋਣ ਕਿਉਂ ਡੇ ਜੇ? ਕੀ ਹੋਇਆ, ਦੀਦੀ ਨੇ ਨਹੀਂ ਆਣਾ?
ਭਾਬੀ, ਤੁਹਾਨੂੰ ਕੀ ਦੱਸਾਂ, ਭੈਣ ਨੇ ਆਉਣਾ ਸੀਗਾ ਤੇ ਉਹਦਾ ਮਾੜਾ ਜਿਹਾ ਐਕਸੀਡੈਂਟ ਜਿਹਾ ਹੋ ਗਿਆ ਵਾ, ਤਾਂ ਕਰਕੇ ਨਹੀਂ ਆਈ।
ਜ਼ਿਆਦਾ ਸੱਟ ਨਹੀਂ ਲੱਗੀ ਦੀਦੀ ਦੇ?
ਭਾਬੀ, ਨਹੀਂ, ਮਾੜਾ ਜਿਹਾ ਪੈਰ ਹੀ ਫ੍ਰੈਕਚਰ ਹੋਇਆ ਵਾ। ਬਾਕੀ ਭਾਬੀ, ਇਹ ਚੱਕਰ ਆ, ਮੇਰਾ ਤੇ ਗੁੱਟ ਸੁੰਨਾ ਹੀ ਰਹਿ ਗਿਆ ਨਾ ਅੱਜ।
ਚਲ ਇਹ ਤਾਂ ਸ਼ੁਕਰ ਆ ਵਾਹਿਗੁਰੂ ਦਾ ਕਿ ਮਾੜੀ ਜਿਹੀ ਸੱਟ ਲੱਗੀ ਦੀਦੀ ਦੇ। ਤੇ ਨਾਲੇ ਤੂੰ ਏਦਾਂ ਕਿਉਂ ਕਹਿਣ ਡਿਆ? rakhri ਤੈਨੂੰ ਮੈਂ ਬੰਨ੍ਹਦੀ ਨਹੀਂ, ਮੈਂ ਵੀ ਤੇ ਤੇਰੀਆਂ ਭੈਣਾਂ ਵਰਗੀ ਆ। ਤੂੰ ਏਦਾਂ ਨਾ ਸੋਚ। ਨਾਲੇ ਕੱਲ ਨੂੰ ਜਾ ਕੇ ਜਾਂ ਫਿਰ ਹਫ਼ਤੇ ਬਾਅਦ ਜਾ ਕੇ ਦੀਦੀ ਕੋਲ rakhri ਬਣਾ ਲਿਆਈ।
ਠੀਕ ਭਾਬੀ ਜੀ।
ਮੈਂ rakhri ਲੈ ਕੇ ਆਉਣੀ ਆ। ਲਿਆ, ਮੈਂ ਬੰਨ੍ਹਦੀ ਨਹੀਂ ਤੇ rakhri, ਤੂੰ ਵੀ ਤਾਂ ਮੇਰੇ ਭਰਾਵਾਂ ਵਰਗਾ ਹੀ ਆ। ਤੂੰ ਮੇਰੇ ਹੁੰਦੇ ਏਦਾਂ ਕਿਉਂ ਸੋਚਦਾ ਵਾ ਕਿ ਤੇਰਾ ਗੁੱਟ ਸੁੰਨਾ ਰਹਿ ਜਾਊਗਾ?
ਇਹ ਤੇ ਗੱਲ ਹੈ ਭਾਬੀ।
ਤੇ ਦੀਦੀ ਕੋਲ ਬਣਾਉਣੀ ਨਾ rakhri ਤਾਂ ਉਹ ਵੀ ਬਣਾ ਲਿਆਈ।
ਠੀਕ ਭਾਬੀ।
ਮੰਮੀ ਕਿੱਥੇ ਚਲ ਗਏ ਹੁਣ?
ਆ ਗਏ ਬਸ ਮੰਮੀ।
ਸੰਦੀਪ, ਆ ਲੈ rakhri ਦਾ ਸ਼ਗਨ।
ਨਹੀਂ ਮੰਮੀ, ਮੈਨੂੰ ਨਹੀਂ ਕੋਈ ਵੀ ਸ਼ਗਨ ਚਾਹੀਦਾ।
ਨਹੀਂ, ਰੱਖ ਲਾ ਮੇਰੀ ਧੀ, ਸੂਟ ਵੀ ਤੈਨੂੰ ਅਸੀਂ ਬਾਜ਼ਾਰੋਂ ਲਿਆ ਕੇ ਦੇਵਾਂਗੇ ਤੇ ਮੈਨੂੰ ਮਾਫ ਕਰ ਦੇ। ਅੱਜ ਮੈਂ ਤੈਨੂੰ ਪੇਕੇ ਨਹੀਂ ਤੇਰੇ ਜਾਣ ਦਿੱਤਾ ਤੇ ਵੇਖ ਲਾ, ਰੱਬ ਨੇ ਵੀ ਮੇਰੇ ਨਾਲ ਉੱਦਾਂ ਹੀ ਕੀਤਾ ਨਾ, ਮੇਰੀ ਧੀ ਵੀ ਨਹੀਂ ਆਈ। ਸਿਆਣੇ ਕਹਿੰਦੇ ਹੁੰਦੇ ਨਾ, ਜਿੱਦਾਂ ਦਾ ਕਰੀਏ ਉੱਦਾਂ ਦਾ ਭਰੀਏ। ਵੇਖ ਲਾ, ਵਰੇ ਵਰੇ ਦਿਨ ਅੱਜ ਮੇਰੀ ਧੀ ਵੀ ਨਹੀਂ ਆਈ ਘਰ, ਤੇ ਮੈਨੂੰ ਮਾਫ ਕਰ ਦੇ।
ਮੰਮੀ, ਤੁਸੀਂ ਮਾਫੀ ਨਾ ਮੰਗੋ, ਤੁਸੀਂ ਮੇਰੇ ਤੋਂ ਵੱਡੇ ਜੇ, ਇਦਾਂ ਨਾ ਕਹੋ, ਮੈਨੂੰ ਚੰਗਾ ਨਹੀਂ ਲੱਗਦਾ। ਨਾਲੇ ਫਿਰ ਕੀ ਹੋ ਗਿਆ ਜੇ ਦੀਦੀ ਅੱਜ ਨਹੀਂ ਆਏ ਤੇ ਫਿਰ ਆ ਜਾਣਗੇ। ਤਾਂ ਫੜੋ ਪੈਸੇ, ਮੈਨੂੰ ਨਹੀਂ ਚਾਹੀਦੇ।
ਨਹੀਂ ਨਹੀਂ, ਇਹ ਰੱਖ ਲਾ ਤੂੰ। ਮੈਂ ਤੇ ਐਵੇਂ ਤੇਰੇ ਨਾਲ ਇਦਾਂ ਕਰਦੀ ਰਹੀ, ਪਰ ਮੈਨੂੰ ਪਤਾ ਨਹੀਂ ਵੀ ਨੋਵਾਂ ਵੀ ਇੱਕ ਧੀਆਂ ਬਣ ਸਕਦੀਆਂ ਆ। ਤੇ ਅੱਜ ਤੋਂ ਬਾਅਦ ਨਾ ਮੈਂ ਤੈਨੂੰ ਨੂੰਹ ਨਹੀਂ, ਆਪਣੀ ਧੀ ਸਮਝਾਂਗੀ।
ਚਲੋ ਠੀਕ ਹੈ ਮੰਮੀ।